ਅਕਾਲ ਜੀ, welcome to our channel Bend The Trend Wid Style BoutIque from Amritsar ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਟਸ ਆ ਗਏ ਜੀ, ਸ਼ਾਰਟਸ ਤੁਹਾਡਾ ਪਹਿਲਾਂ ਹੀ ਸ਼ੇਅਰ ਹੋ ਜਾਂਦੇ ਆ ਤੇ ਹੁਣ ਸਾਡੇ ਕੋਲ ਪਹੁੰਚ ਗਏ ਨੇ ਸੂਟ ਤੇ ਡਿਟੇਲ 'ਚ ਤੁਹਾਨੂੰ ਹੁਣ ਦਿਖਾ ਰਹੇ ਆ। ਤੇ ਜਿੰਨੇ ਵੀ ਆਰਡਰ ਕਰਨੇ, ਕਿਉਂਕਿ ਇਹ ਇੰਨੇ ਬਿਊਟੀਫੁਲ ਸੂਟਸ ਬਣੇ ਆ ਨਾ, ਐਕਚੁਅਲੀ ਆਪ ਦਾ ਦਿਲ ਕਰੀ ਜਾਂਦਾ ਅਸੀਂ ਪਾ ਲਈਏ। ਹੁਣ ਆਹ ਤੁਹਾਨੂੰ ਲਾਗਿਓਂ ਦਿਖਾ ਰਹੇ ਆ, ਦੇਖੋ, this is hand paint. ਇਹ ਹੈਗਾ ਜੀ ਨੈਚੁਰਲ ਕਰੇਪ ਫੈਬਰਿਕ ਆ। ਦੇਖੋ ਕਿੰਨਾ ਬਿਊਟੀਫੁਲ ਤਰੀਕੇ ਦੇ ਨਾਲ ਬਣਿਆ ਹੋਇਆ ਆ। ਕਲਰ ਕੰਬੀਨੇਸ਼ਨ ਇਹਦੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕਦਮ ਅਲੱਗ ਲਾਈਏ, ਅੱਖਾਂ ਨੂੰ ਵੀ ਨਹੀਂ ਪੈ ਰਹੇ ਆ। ਪੂਰਾ ਤੁਹਾਡਾ ਘੇਰਾ ਕਵਰ ਕਰ ਰਿਹਾ ਆ ਔਰ ਵਿੱਚ ਇੱਕ ਗੋਲਡਨ ਕਲਰ ਦਾ ਵੀ ਅਸੀਂ ਕਰਾਤਾ ਹੈ। ਕਾਫੀ ਉੱਪਰ ਗੋਲਡਨ ਤੇ ਵੈਸੇ ਬੜਾ ਕਮਾਲ ਦਾ ਲੱਗਦਾ ਹੈ। ਆਹ ਦੇਖੋ ਜੀ, ਆਹ ਹੈਗੀਆਂ ਇਹਦੀਆਂ ਬਾਹਾਂ, ਠੀਕ ਹੈ। This is dark brown coffee colour ਹੈ ਇਹ, ਠੀਕ ਹੈ। ਔਰ ਇਹਦਾ ਦੁਪੱਟਾ ਲਾਇਆ ਅਸੀਂ ਸੈਮੀ ਚਿਨੌਨ, ਉਹੀ ਜਿਹੜਾ ਅਸੀਂ ਕਹਿੰਦੇ ਹੁੰਨੇ ਆ ਕਿ ਦੁਪੱਟੇ ਜਿਹੜੇ ਸਾਡੇ ਹੁੰਦੇ ਆ ਉਹ ਹੁੰਦੇ ਆ ਜੀ ਖੁੱਲੇ ਡੁੱਲੇ। ਆਹ ਦੇਖੋ, ਪੂਰਾ 2.5 ਮੀਟਰ ਕੱਟ, ਬਿਊਟੀਫੁਲ ਦੁਪੱਟਾ। ਇਹਦਾ ਤੁਸੀਂ ਡਿਜ਼ਾਈਨਿੰਗ ਦੇਖੋ, ਕਮਾਲ ਦਾ ਸੂਟ ਆ ਜੀ, ਕਮਾਲ ਦਾ, ਮਿਸ ਕਰਨ ਵਾਲੀ ਚੀਜ਼ ਨਹੀਂ ਹੈਗੀ ਇਹ। ਪ੍ਰਾਈਸ ਵਾਸਤੇ ਤੁਸੀਂ ਸਾਨੂੰ ਡੀਐਮ ਕਰ ਲਓ, ਕਿਉਂਕਿ ਬਣ ਕੇ ਆਏ ਨੇ ਤੇ ਕਿਹਾ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ, ਕਿਉਂਕਿ ਜਦੋਂ ਘਰੇ ਹੁੰਦੇ ਉਦੋਂ ਪਹਿਲਾਂ ਫੋਟੋ ਸੈਸ਼ਨ ਕਰ ਲਈਦਾ, ਫਿਰ ਬੁਟੀਕ ਤੇ ਲਿਆ ਕੇ ਤੁਹਾਨੂੰ ਡਿਟੇਲ 'ਚ ਦਿਖਾਈਦੇ ਆ, ਠੀਕ ਹੈ ਜੀ। ਇਹ ਤੇ ਹੋ ਗਿਆ ਕਰੇਪ ਵਾਲਾ, ਉਹ ਜਿਹੜਾ ਉਹ ਸੇਲ ਵਾਸਤੇ ਜੇ। ਤੇ ਆਹ ਜਿਹੜੇ ਪੀਸਿਸ ਹੈਗੇ ਆ, ਇਹ ਅਸੀਂ ਬਣਾਏ ਆ ਔਨ ਆਰਡਰ। ਇਹ ਕੋਰੀਅਰ ਹੋ ਜਾਣੇ ਆ ਜਲਦੀ, ਪਰ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਤਾਂ ਕਿ ਅਗਰ ਕਿਸੇ ਨੇ ਹੋਰ ਆਰਡਰ ਕਰਨਾ ਹੈ ਇਹ ਪੀਸ, ਤੁਸੀਂ ਕਰ ਸਕਦੇ ਹੋ। This is lavender colour, pure cotton, ਠੀਕ ਹੈ। ਆਹ ਦੇਖੋ, ਕਲਰ ਕੰਬੀਨੇਸ਼ਨ ਦੇਖੋ ਇਹਦੇ ਕਿੰਨੇ ਕਲਾਸੀ ਆ। ਔਰ ਆ ਜਿਹੜੀ ਕਾਟਨ ਹੈਗੀ ਹੈ ਨਾ, ਇਹ ਸੈਲਫ ਵਿੱਚ ਕਾਟਨ ਆ, ਇਹਦੇ ਚ ਛੋਟਾ ਛੋਟਾ ਪ੍ਰਿੰਟ ਹੈਗਾ ਆ ਇਟਸੈਲਫ। ਆ ਦੇਖੋ, ਆ ਆ ਜਾਏਗੀ ਇਹਦੀ ਫਰੰਟ। ਔਰ ਆ ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ ਹੈ ਚਾਹੇ ਐਮਬ੍ਰੋਇਡਰੀ ਹੋਏ ਚਾਹੇ ਪੇਂਟ ਹੋਏ, ਅਸੀਂ ਕਾਪੀ ਨਾ ਕਰੀਏ, ਅਸੀਂ ਆਪਣੀ ਕ੍ਰੀਏਟੀਵਿਟੀ ਕ੍ਰੀਏਟ ਕਰੀਏ। ਆ ਦੇਖੋ, ਠੀਕ ਹੈ ਜੀ, ਵੈਰੀ ਬਿਊਟੀਫੁਲ ਪੀਸ। ਔਰ ਦੁਪੱਟਾ ਦੇਖੋ ਇਹਦਾ, ਇੰਨਾ ਸੋਬਰ ਜਿਹਾ ਪੀਸ ਬਣਿਆ ਨਾ, ਅੱਖਾਂ ਨੂੰ ਮਤਲਬ ਠੰਡ ਪਾਉਣ ਵਾਲਾ, ਸੂਦਿੰਗ ਜਿਹਾ। ਆਹ ਦੇਖੋ ਜੀ, ਦੁਪੱਟਾ ਕਿੰਨਾ ਨਾਈਸ ਹੈ। ਸੀ ਸਾਰੇ ਦੁਪੱਟੇ ਦੇ ਉੱਪਰ ਐਦਾਂ ਹੀ ਲਵੈਂਡਰ ਕਲਰ ਦੇ ਫਲੋਰਲ ਅਸੀਂ ਉਹ ਪਾਤੇ ਆ। ਬਹੁਤ ਪਿਆਰਾ ਪੀਸ ਹੈ। ਤੁਸੀਂ ਆਪਣੇ ਹਿਸਾਬ ਨਾਲ ਆਪਣੇ ਕਲਰਸ ਦੇ ਉੱਪਰ ਵੀ ਇਹਨਾਂ ਨੂੰ ਕਰਵਾ ਸਕਦੇ ਹੋ, ਜਿਹੜੇ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹ ਡਿਜ਼ਾਈਨਸ ਤੁਹਾਡੇ ਬਣ ਜਾਣਗੇ, ਠੀਕ ਹੈ ਜੀ। ਤੇ ਇਹਦਾ ਤੇ ਪ੍ਰਾਈਸ ਪੁੱਛਣ ਦਾ ਹੈ ਨਹੀਂ, ਜਦੋਂ ਕਿਸੇ ਨੇ ਬਣਵਾਉਣਾ ਹੋਏਗਾ ਉਦੋਂ ਤੁਸੀਂ ਸਾਡੇ ਕੋਲ ਪੁੱਛ ਸਕਦੇ ਹੋ, ਕਿਉਂਕਿ ਇਹ ਤੇ ਆਲਰੇਡੀ ਸੋਲਡ ਆਊਟ ਹੈ ਜੀ, ਕਿਸੇ ਦੇ ਆਰਡਰ ਤੇ ਬਣਿਆ ਹੈ। ਫਿਰ ਵੀ ਸਾਨੂੰ ਡੀਐਮ ਕਰ ਲਿਓ, ਇਹਦਾ ਪ੍ਰਾਈਸ ਤੁਹਾਨੂੰ ਦੱਸ ਦਾਂਗੇ ਅਸੀਂ, ਠੀਕ ਹੈ। ਹੁਣ ਇੱਕ ਆ ਲਾਸਟ ਪੀਸ ਹੈਗਾ, ਇਹ ਸਾਡੇ ਕੋਲ ਨਾ ਦੁਪੱਟੇ ਪਏ ਸੀਗੇ, ਕਸਟਮਰ ਨੂੰ ਦੁਪੱਟਾ ਅੱਛਾ ਲੱਗਾ, ਠੀਕ ਹੈ। ਤੇ ਸੇਮ ਉਹੀ ਕਨਸੈਪਟ ਕੀ ਆਪਾਂ ਦੁਪੱਟੇ ਦੇ ਨਾਲ ਪਿਓਰ ਲਿਨਨ ਫੈਬਰਿਕ ਹੈ, ਇਹ ਬਹੁਤ ਹੀ ਅੱਛਾ ਫੈਬਰਿਕ ਹੈ। ਇਹਨੂੰ ਤੁਸੀਂ ਹੱਥ ਵੀ ਲਾ ਕੇ ਤੁਹਾਨੂੰ ਦਿਖਾ ਦਿੰਦਾ, ਅੱਛਾ ਜਿਹਾ ਫੀਲ ਹੁੰਦਾ ਨਾ। ਆ ਦੇਖੋ, ਆ ਇਹਦਾ ਅਸੀਂ ਸ਼ਰਟ ਤੇ ਕਰਵਾਤਾ ਹੈ, ਬਹੁਤ ਹੀ ਠੰਡਾ ਕੱਪੜਾ ਹੈ। ਆ ਇੱਦਾਂ ਆਏਗਾ, ਤੁਹਾਨੂੰ ਲਾ ਕੇ ਦਿਖਾ ਦਿੰਦੇ ਆ। ਆ ਦੇਖੋ, ਇੱਦਾਂ ਇਹਦੀ ਫਰੰਟ ਕਵਰ ਹੋਏਗੀ। ਬਿਊਟੀਫੁਲ ਪੀਸ, ਠੀਕ ਹੈ, ਔਰ ਇੱਕਦਮ ਅਲੱਗ ਚੀਜ਼, ਯੂਨੀਕ ਚੀਜ਼, ਠੀਕ ਹੈ। ਲਾਗਿਓ ਦਿਖਾ ਦਿਓ ਜੀ। ਆ ਦੇਖੋ ਕਿੰਨਾ ਪਿਆਰਾ ਪੇਂਟ ਆ, ਔਰ ਮਿਲਕੀ ਦੇ ਨਾਲ ਅਸੀਂ ਉਹਨੂੰ, ਕਿਉਂਕਿ ਉਹ ਕਰਨਾ ਸੀਗਾ ਦੁਪੱਟੇ ਦੇ ਉੱਤੇ ਮਿਲਕੀ ਹੈ, ਤੇ ਉਹ ਅਸੀਂ ਉਹੋ ਜਿਹੇ ਉਹਦੇ ਉੱਤੇ ਬੂਟੀ ਪਵਾਤੀ ਹੈ, ਠੀਕ ਹੈ। ਹੁਣ ਤੁਹਾਨੂੰ ਬਾਹਾਂ ਵੀ ਦਿਖਾ ਦਿੰਨੇ ਇਹਦੀਆਂ। ਆਹ ਦੇਖੋ ਜੀ, ਆ ਇਦਾਂ ਬਾਹਾਂ ਦੇ ਉੱਤੇ ਪਾਤੇ ਨੇ। ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਬਣਿਆ ਹੈ। ਇਹਦਾ ਦਾ ਵੀ ਤੁਸੀਂ ਸਾਡੇ ਕੋਲ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਿਨਨ ਸਾਡੇ ਕੋਲ ਆ ਜਿਹੜੀ ਲਿਨਨ ਹੈਗੀ ਐਕਚੁਅਲੀ ਬਹੁਤ ਸੋਹਣੀ ਹੈ। ਕਹਿੰਦੇ ਹੁੰਦੇ ਆ ਨਾ, ਸਾਨੂੰ ਉਹ ਵਾਲਾ ਫੈਬਰਿਕ ਦੇ ਦਿਓ ਕਿ ਜਿਹੜਾ, ਆ ਦੇਖੋ, ਬਿਲਕੁਲ ਵੀ ਤੁਹਾਨੂੰ ਇਹਦੇ ਥੱਲੇ ਲਾਈਨਿੰਗ ਦੀ ਜ਼ਰੂਰਤ ਨਹੀਂ, ਪਤਲੀ ਵਾਲੀ ਲਿਨਨ ਨਹੀਂ ਹੈਗੀ, ਬਹੁਤ ਅੱਛੀ ਵਾਲੀ ਲਿਨਨ ਆ। ਔਰ ਭਰਪੂਰ ਗਰਮੀ ਆਉਣੀ ਹੈ ਨਾ ਜਦੋਂ, ਉਦੋਂ ਤੇ ਬਹੁਤ ਹੀ ਠੰਡਾ ਵਾਲਾ ਫੈਬਰਿਕ ਰਹਿਣਾ ਹੈ, ਬਹੁਤ ਸੋਹਣਾ ਫੈਬਰਿਕ ਹੈ, ਠੀਕ ਹੈ। ਅਸੀਂ ਤੁਹਾਨੂੰ ਸਿਰਫ ਤੇ ਸਿਰਫ ਆਪਣਾ ਹੈਂਡ ਪੇਂਟ ਕ੍ਰੀਏਸ਼ਨ ਹੀ ਦਿਖਾ ਰਹੇ ਹਾਂ। ਆਹ ਦੇਖੋ, ਹੁਣ ਇੱਕ ਆਹ ਪੀਸ ਤਿਆਰ ਹੋਇਆ ਸੀਗਾ, ਇਹਦਾ ਸ਼ਾਰਟ ਤੇ ਤੁਹਾਨੂੰ ਦਿਖਾਇਆ ਸੀਗਾ। ਤੇ ਆਹ ਦੇਖੋ, this is pure muslin, brand the muslin ਹੈ ਇਹ। ਦੇਖੋ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਔਰ ਇਹਦੇ ਨਾਲ ਅਸੀਂ ਸੈਮੀ ਚਿਨੌਨ ਦਾ ਦੁਪੱਟਾ ਲੈ ਕੇ, ਇਹਦਾ ਕਲਰ ਬੜਾ ਪਿਆਰਾ, ਜੈਂਟਲ ਜਿਹਾ ਕਲਰ ਆ, ਇੰਗਲਿਸ਼ ਕਲਰ ਬੋਲਦੇ ਆ ਨਾ ਜਿਹਨੂੰ, ਇਹ ਉਹ ਆ, ਠੀਕ ਹੈ। ਆ ਦੇਖੋ, ਆ ਅਸੀਂ ਕਰਵਾਤਾ ਹੈ, ਦੁਪੱਟਾ ਪੇਂਟ ਕਰਵਾਤਾ ਹੈ। ਕਿੰਨਾ ਪਿਆਰਾ ਪੀਸ ਆ ਦੇਖੋ, ਅਲੱਗ ਚੀਜ਼ ਹੈ। ਦਾਨਾ ਸੂਟ ਕਹਿੰਦੇ ਨਾ ਜਿਹਨੂੰ, ਇਹ ਉਹ ਆ। ਹਰ ਏਜ ਵਾਲਾ ਬੰਦਾ ਇਹਨੂੰ ਵੇਅਰ ਕਰ ਸਕਦਾ ਹੈ। ਪੂਰਾ 2.5 ਮੀਟਰ ਦੁਪੱਟਾ, ਪੇਂਟ ਦਾ ਕਿੰਨਾ ਅੱਛਾ ਇਫੈਕਟ ਆਇਆ ਜੀ, ਔਰ ਪ੍ਰਿੰਟ ਹੀ ਐਕਚੁਅਲੀ ਇਹਦਾ ਬੜਾ ਪਿਆਰਾ ਹੈ। ਦੇਖੋ ਕਿੰਨਾ ਸੋਹਣਾ ਹੈ, ਲਾਗੇ ਰੱਖੇ ਇਦਾਂ ਇੰਨਾ, ਮਤਲਬ ਪਾਰਟੀ ਵੇਅਰ ਵੀ ਹੈ, ਕੈਜੂਅਲੀ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਇਹ, ਤੇ ਸਿੰਗਲ ਪੀਸ ਹੈ। ਤੁਸੀਂ ਸਾਡੇ ਕੋਲ ਇੱਦਾਂ ਪ੍ਰਿੰਟਡ ਪੀਸਿਸ ਲੈ ਕੇ ਵੀ, ਮਤਲਬ ਇੱਦਾਂ ਆਪਣੀ ਚੋਇਸ ਦੇ ਪ੍ਰਿੰਟਡ ਪੀਸਿਸ ਵੀ ਸਾਨੂੰ ਦੇ ਸਕਦੇ ਹੋ, ਨਹੀਂ ਤਾਂ ਤੁਹਾਡਾ ਪ੍ਰਿੰਟ ਸ਼ੇਅਰ ਕਰ ਦਾਂਗੇ, ਤੁਸੀਂ ਉਹਦੇ ਤੇ ਵੀ ਪੇਂਟ ਇੱਦਾਂ ਹੀ ਕਰਵਾ ਸਕਦੇ ਹੋ। ਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਚੈਨਲ ਸਬਸਕ੍ਰਾਈਬ ਕਰੋਗੇ ਤੇ ਇਦਾਂ ਦੇ ਸੋਹਣੇ ਸੋਹਣੇ ਸੂਟ ਤਾਂ ਹੀ ਦਿਖਣਗੇ। ਤੇ ਬੈਲ ਦੀ ਜਿਹੜੀ ਸਾਡੀ ਉਹ ਘੰਟੀ ਆ ਨਾ, ਉਹਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨਸ ਜਿਹੜੀਆਂ ਸਾਡੀਆਂ ਆਉਂਦੀਆਂ ਰਹਿਣ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਪਿਆਰ ਦੇ ਰਹੇ ਹੋ ਤੁਸੀਂ, ਤੁਸੀਂ ਪਿਆਰ ਦੇ ਰਹੇ ਹੋ ਤੇ ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਉਣ ਨੂੰ ਅੰਦਰੋਂ ਫਿਰ ਦਿਲ ਕਰਦਾ ਕੁਝ ਨਵਾਂ ਲੈ ਕੇ ਆਈਏ, ਠੀਕ ਹੈ ਜੀ। ਐਦਾਂ ਹੀ ਜੁੜੇ ਰਹੋ ਜੀ। Happy shopping with us. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।